ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਨਵਾਲੀਪੁਰ। ਇਸ ਵੇਲੇ ਧਾਰਮਿਕ ਹਲਕਿਆਂ ਵਿੱਚ ਖਾਸ ਕਰਕੇ ਡੇਰਾ ਸਤਸੰਗ ਬਿਆਸ ਰਾਧਾ ਸੁਆਮੀ ਡੇਰੇ ਦੇ ਨਾਲ ਪ੍ਰਸਿੱਧ, ਇੱਕ ਦਿਨ ਪਹਿਲਾਂ ਹੋਇਆ ਫੈਸਲਾ ਹੈ ਜਿਹੜਾ ਉਹ ਇਸ ਵੇਲੇ ਬਹੁਤ ਚਰਚਾ ਦੇ ਵਿੱਚ ਜਿਹੜੀ ਗੱਲ ਸਭ ਤੋਂ ਵੱਡੀ ਡੇਰਾ ਬਿਆਸ ਨਾਲ ਸੰਬੰਧਿਤ ਨਿਕਲ ਕੇ ਸਾਹਮਣੇ ਆਈ ਹੈ ਅੱਜ ਸਵੇਰ ਤੋਂ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਮੌਜੂਦਾ ਮੁਖੀ ਸਨ ਡੇਰਾ ਸਤਸੰਗ ਬਿਆਸ ਦੇ, ਉਹਨਾਂ ਨੇ ਆਪਣਾ ਜਾਨਸ਼ੀਨ jasdipsinghgill ਨੂੰ ਅਧਿਕਾਰਤ ਕੀਤਾ ਸੀ। ਕੱਲ੍ਹ ਡੇਰੇ ਦੇ ਸੈਕਟਰੀ ਵੱਲੋਂ ਬਕਾਇਦਾ ਇਸ ਸੰਬੰਧੀ ਨੋਟੀਫਿਕੇਸ਼ਨ ਸੀ ਜਿਹੜਾ ਜਾਰੀ ਕਰ ਦਿੱਤਾ ਸੀ। ਨੋਟੀਫਿਕੇਸ਼ਨ ਜਾਰੀ ਕਰ ਦਿੱਤੇ ਜਾਣ ਤੋਂ ਬਾਅਦ ਦੇਰ ਰਾਤ ਕੁਝ ਸੰਗਤਾਂ ਦਾ ਬੈਰਾਗ ਜਾਂ ਸੰਗਤਾਂ ਦੇ ਵਿੱਚ ਇੱਕ ਅਪਣੱਤ ਕਹਿ ਲਈ ਜਾਵੇ, ਸੰਗਤਾਂ ਵਿੱਚ ਪ੍ਰੇਮ ਭਾਵਨਾ ਜਾਂ ਡੇਰਾ ਬਿਆਸ, ਡੇਰਾ ਸਤਸੰਗ ਬਿਆਸ, ਜਿਹੜਾ ਕਿ ਕੱਲ੍ਹ ਦਾ ਚਰਚਾ ਦੇ ਵਿੱਚ ਸੀ ਕਿ ਡੇਰਾ ਮੁਖੀ ਮੌਜੂਦਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਆਪਣਾ ਜਾਨਸ਼ੀਨ ਨਿਯੁਕਤ ਕਰ ਦਿੱਤਾ, ਉੱਤਰਾਧਿਕਾਰੀ ਨਿਯੁਕਤ ਕਰ ਦਿੱਤਾ। ਡੇਰੇ ਵੱਲੋਂ ਜਾਰੀ ਕੀਤੇ ਨੋਟੀਫਿਕੇਸ਼ਨ ਵਿੱਚ ਕਿਹਾ ਗਿਆ ਸੀ ਕਿ ਅੱਜ ਤੋਂ ਬਾਅਦ ਸਤਸੰਗ ਦਾ ਸਾਰਾ ਕੰਮ, ਨਾਮਦਾਨ ਦੇਣ ਦੀ ਜਿਹੜੀ ਪ੍ਰਕਿਰਿਆ ਡੇਰੇ ਦੀ ਸੰਪਰਦਾ ਹੈ, ਉਹਦੀ ਸਾਰੀ ਪ੍ਰਕਿਰਿਆ, ਨਾਮਦਾਨ ਦੇਣ ਸਮੇਤ ਸਾਰਾ ਕੁਝ ਜਿਹੜੇ ਉੱਤਰਾਧਿਕਾਰੀ ਨੇ jasdipsinghgill, ਸਪੁੱਤਰ ਸਰਦਾਰ ਸੁਖਦੇਵ ਸਿੰਘ ਗਿੱਲ, ਉਹ ਸੰਭਾਲਣਗੇ, ਉਹੀ ਅਦਾ ਕਰਨਗੇ ਅਤੇ ਬਕਾਇਦਾ ਰੂਪ ਦੇ ਵਿੱਚ ਸਤਸੰਗ ਵੀ ਕਰਨਗੇ। ਪਰੰਤੂ ਦੇਰ ਰਾਤ ਇਹ ਬਕਾਇਦਾ ਸੰਤ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੇ ਇਸ ਫੈਸਲੇ ਨੂੰ ਥੋੜ੍ਹਾ ਜਿਹਾ ਚੇਂਜ ਕੀਤਾ, ਥੋੜ੍ਹਾ ਜਿਹਾ ਬਦਲੀ ਕੀਤਾ। ਅੰਦਰ ਕੀ ਹੋਇਆ, ਇਹ ਸਵਾਲ ਸਭ ਤੋਂ ਵੱਡੇ ਨੇ ਜਿਹੜੇ ਉੱਭਰ ਕੇ ਸਾਹਮਣੇ ਆਉਂਦੇ ਨੇ ਵੱਖ-ਵੱਖ ਚੈਨਲਸ, ਵੱਖ-ਵੱਖ ਸੋਸ਼ਲ ਮੀਡੀਆ, ਵੱਖ-ਵੱਖ ਪਲੇਟਫਾਰਮਸ ਤੋਂ ਕਿ ਉੱਥੋਂ ਦੀਆਂ ਸੰਗਤਾਂ ਨੇ ਜਿਹੜੀਆਂ ਡੇਰੇ ਨਾਲ ਸੰਬੰਧ ਰੱਖਦੀਆਂ ਨੇ, ਉਹਨਾਂ ਵੱਲੋਂ ਵੱਡੇ ਲੈਵਲ ਤੇ ਇਹ ਵੈਰਾਗ ਕੀਤਾ ਜਾ ਰਿਹਾ ਸੀ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੀ ਸਿਹਤ ਨੂੰ ਲੈ ਕੇ ਚਿੰਤਾ ਜਤਾਈ ਜਾ ਰਹੀ ਸੀ ਕਿ ਐਡਾ ਕੀ ਜ਼ਰੂਰਤ ਪਈ ਸੀ, ਇੰਨੀ ਕਾਹਲੀ ਕਰਨ ਦੀ ਲੋੜ ਕੀ ਸੀ, ਕਿਉਂ ਸੀ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੂੰ ਅਪਣੱਤ, ਮੋਹ, ਮੁਹੱਬਤ ਦਾ ਸਿਲਸਿਲਾ ਸੀ ਜਿਹੜਾ ਉਹ ਦੇਰ ਰਾਤ ਤੋਂ ਭਾਵਨਾਵਾਂ ਦੇ ਵਹਿਣ ਵਿੱਚ ਇੱਕ ਤਰ੍ਹਾਂ ਨਾਲ ਬਹੁਤ ਸਾਰੇ ਟੀਵੀ ਚੈਨਲਸ ਦੇ ਉੱਤੇ ਦਿਖਾਇਆ ਗਿਆ ਕਿ ਉਹ ਸੰਗਤਾਂ ਸਾਰੀਆਂ ਇੱਕ ਤਰ੍ਹਾਂ ਨਾਲ ਰੋਣ ਲੱਗੀਆਂ ਸਨ ਤੇ ਸੰਗਤਾਂ ਦੇ ਜਿਹੜੀਆਂ ਸੰਗਤਾਂ ਅੰਦਰ 4 ਤੋਂ 4000 ਦੇ ਲਗਭਗ ਸ਼ਰਧਾਲੂ ਅਕਸਰ ਉੱਥੇ ਆਉਂਦੇ ਜਾਂਦੇ ਵੀ ਰਹਿੰਦੇ ਨੇ, ਬਹੁਤ ਸਾਰੇ ਅੰਦਰ ਵੀ ਰਹਿੰਦੇ ਨੇ। ਬਹੁਤ ਵੱਡਾ ਡੇਰਾ ਹੈ ਬਿਆਸ, ਜਿੱਥੇ ਵੱਡੇ ਲੈਵਲ ਤੇ ਪਰਿਵਾਰ ਜਿਹੜੇ ਵੱਸਦੇ ਨੇ, ਖਾਸ ਕਰਕੇ jasdipsinghgill ਹੋਰਾਂ ਦਾ ਪਰਿਵਾਰ ਵੀ ਉੱਥੇ ਹੀ ਰਹਿੰਦਾ ਹੈ। ਤੇ ਡੇਰੇ ਦੇ ਵਿੱਚੋਂ ਇਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਆਖਰ ਇਹੀ ਵਜ੍ਹਾ ਸੀ, ਸੰਗਤਾਂ ਦੇ ਵੈਰਾਗ ਸੀ, ਅਪਣੱਤ ਸੀ, ਮੋਹ ਸੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣ ਅਗਲਾ ਫੈਸਲਾ ਕੀ ਲੈਣਗੇ, ਕਿ ਡੇਰੇ ਦੇ ਵਿੱਚ ਰਹਿਣਗੇ ਕਿ ਡੇਰੇ ਵਿੱਚੋਂ ਜਾਣਗੇ। ਆਖਰ ਦੇਰ ਰਾਤ ਫੈਸਲਾ ਲੈ ਲਿਆ ਗਿਆ ਕਿ ਮੌਜੂਦਾ ਮੁਖੀ ਨੇ ਜਿਹੜੇ jasdipsinghgill, ਉਹ ਉੱਤਰ ਅਧਿਕਾਰੀ ਦੇ ਰੂਪ ਵਿੱਚ ਬਾਬਾ ਜੀ ਦੇ ਜਾਨਸ਼ੀਨ ਵਜੋਂ ਕੰਮ ਕਰਨਗੇ ਅਤੇ ਨਾਮਦਾਨ ਦੇਣ ਸਮੇਤ ਸਤਸੰਗ ਦਾ ਜਿਹੜਾ ਕਾਰਜਭਾਰ ਆ ਉਹ ਮੌਜੂਦਾ ਮੁਖੀ ਜਿਹੜੇ ਅਹੁਦਾ ਛੱਡ ਰਹੇ ਮੁਖੀ ਨੇ ਗੁਰਿੰਦਰ ਸਿੰਘ ਢਿੱਲੋਂ ਹੀ ਕਰਨਗੇ। ਇਹ ਵੱਡਾ ਬਦਲਾਵ ਕੱਲ੍ਹ ਦਾ ਜਿਹੜਾ ਚਰਚਾ ਦੇ ਵਿੱਚ ਸੀ, ਦੇਰ ਰਾਤ ਤੋਂ ਚੈਨਲਾਂ ਦੇ ਉੱਤੇ ਵੀ ਇਹ ਗੱਲ ਆ ਰਹੀ ਆ, ਪਰੰਤੂ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਉਹ ਇਹ ਆ ਕਿ ਸੰਗਤਾਂ ਦੇ ਵਿੱਚ ਜਾਂ ਡੇਰੇ ਦੇ ਪੈਰੋਕਾਰ ਅਨੁਯਾਈ ਨੇ ਜਿਹੜੇ ਉੱਥੇ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਵਨਾਵਾਂ ਦਾ ਇੱਕ ਸਮੁੰਦਰ ਸੀ ਜਿਹੜਾ ਉਹ ਵਹਿ ਰਿਹਾ ਸੀ। ਤੇ ਸਾਰੀਆਂ ਸੰਗਤਾਂ ਇੱਕ ਤਰ੍ਹਾਂ ਨਾਲ ਅੰਦਰ ਤੋਂ ਜਿਹੜੀ ਰਿਪੋਰਟ ਆਈ ਆ ਉਹ ਇਹ ਵੀ ਆ ਕਿ ਰੋਂਦੀਆਂ ਸਨ ਬਹੁਤ ਸਾਰੀਆਂ ਸੰਗਤਾਂ। ਤੇ ਉਹਦੇ ਮੱਦੇਨਜ਼ਰ ਡੇਰੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ jasdipsinghgill ਉੱਤਰਾਧਿਕਾਰੀ ਦੇ ਤੌਰ ਤੇ ਸਤਸੰਗ ਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਨਾਲ ਬੈਠਿਆ ਕਰਨਗੇ, ਨਾਮਦਾਨ ਦੀ ਪ੍ਰਕਿਰਿਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਕਰਨਗੇ ਤੇ ਬਾਕੀ ਜਿਹੜਾ ਕਾਰਜਭਾਰ ਆ ਸਾਰਾ ਡੇਰੇ ਦੀਆਂ ਸੇਵਾਵਾਂ ਨੇ, ਡੇਰੇ ਦਾ ਜਿੰਨਾ ਵੀ ਕਾਰਜਭਾਰ ਹੈ, ਕੰਮਕਾਜ ਹੈ, ਹਸਪੀਟਲ ਚੱਲਦੇ ਨੇ, ਸੇਵਾਵਾਂ ਚੱਲਦੀਆਂ ਨੇ ਜਿੰਨੀਆਂ, ਉਹਨਾਂ ਸਾਰੀਆਂ ਦਾ ਕੰਮਕਾਜ ਜ਼ਿੰਮਾ ਹੈ ਜਿਹੜਾ ਉਹ jasdipsinghgill ਹੀ ਨਿਭਾਉਣਗੇ। ਇਨ ਫਿਊਚਰ ਉਹਨਾਂ ਨੂੰ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਉਹ ਪੂਰੇ ਤੌਰ ਤੇ, ਮੁਕੰਮਲ ਤੌਰ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਵੱਲੋਂ ਸੰਭਾਲ ਦਿੱਤੀ ਜਾਵੇਗੀ। ਡੇਰੇ ਦੇ ਵਿੱਚੋਂ ਇਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਗੁਰਿੰਦਰ ਸਿੰਘ ਢਿੱਲੋਂ ਸਤਸੰਗ ਬਾਬਾ ਜੀ ਆਪ ਕਰਨਗੇ, ਨਾਮਦਾਨ ਦੇਣ ਦੀ ਪ੍ਰਕਿਰਿਆ ਜਿਹੜੀ ਡੇਰੇ ਦੀ ਰਵਾਇਤਾਂ ਮੁਤਾਬਕ ਆ ਉਹ ਵੀ ਆਪ ਕਰਨਗੇ ਅਤੇ jasdipsinghgill ਉਹਨਾਂ ਦੇ ਨਾਲ ਜਿਹੜੇ ਮੌਜੂਦਾ ਮੁਖੀ ਜਿਨ੍ਹਾਂ ਨੂੰ ਉੱਤਰਾਧਿਕਾਰੀ ਨਿਯੁਕਤ ਕੀਤਾ ਗਿਆ ਹੈ, ਜਿਨ੍ਹਾਂ ਨੂੰ ਜਾਨਸ਼ੀਨ ਬਣਾਇਆ ਗਿਆ ਹੈ, ਡੇਰਾ ਮੁਖੀ ਦੀ ਸਿਹਤ ਤੋਂ ਬਾਅਦ ਜਾਂ ਉਹਨਾਂ ਦੇ ਸਰੀਰਕ ਤੌਰ ਤੇ, ਕਿਉਂਕਿ ਇਹ ਦੁਨਿਆਵੀ ਸੱਚ ਹੈ ਇਹ ਗੱਲ ਕਿ ਹਰ ਮਨੁੱਖ ਨੇ ਦੁਨੀਆ ਤੋਂ ਜਾਣਾ, ਉਹਨਾਂ ਦੇ ਜਾਣ ਤੋਂ ਬਾਅਦ ਸਾਰਾ ਜਿਹੜਾ ਕਾਰਜਭਾਰ ਹੈ ਮੁਕੰਮਲ ਰੂਪ ਵਿੱਚ ਉਹਨਾਂ ਦਾ, ਉਹਨਾਂ ਨੂੰ ਆਪਣਾ ਉੱਤਰਾਧਿਕਾਰੀ ਪਹਿਲਾਂ ਨਿਯੁਕਤ ਕਰ ਦਿੱਤਾ ਗਿਆ ਹੈ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ। ਤੇ ਹੁਣ ਮੌਜੂਦਾ ਮੁਖੀ jasdipsinghgill ਦੀ ਜਿਹੜੀ ਕੱਲ੍ਹ ਡਿਊਟੀ ਲੱਗੀ ਸੀ ਉਹ ਇਹ ਸੀ ਕਿ ਉਹ ਸਤਸੰਗ ਵੀ ਕਰਨਗੇ, ਨਾਮਦਾਨ ਵੀ ਦੇਣਗੇ। ਬੇਹੱਦ ਪੜ੍ਹੇ ਲਿਖੇ ਤੇ ਬਹੁਤ ਉੱਚ ਅਹੁਦਿਆਂ ਦੇ ਨਾਲ ਲਬਰੇਜ਼, ਕੈਂਬਰਿਜ ਵਰਗੀ ਯੂਨੀਵਰਸਿਟੀ ਤੋਂ ਪੜ੍ਹੇ ਲਿਖੇ ਜਿਹੜੇ ਕਿ ਕੈਮੀਕਲ ਇੰਜੀਨੀਅਰਿੰਗ PhD, ਬਹੁਤ ਸਾਰੇ ਵੱਡੇ ਅਹੁਦਿਆਂ ਤੇ ਰਹਿਣ ਵਾਲੇ jasdipsinghgill, ਜਿਨ੍ਹਾਂ ਦਾ ਆਰਥਿਕ ਖੇਤਰ ਦੇ ਵਿੱਚ ਜਿਨ੍ਹਾਂ ਦਾ ਵੱਡਾ ਇੱਕ ਤਜਰਬਾ ਹੈ, ਵੱਡੇ ਅਹੁਦਿਆਂ ਤੇ ਰਹਿ ਚੁੱਕੇ ਨੇ, ਰਹਿ ਰਹੇ ਨੇ, ਕੰਮ ਕਰ ਰਹੇ ਨੇ, ਉਹਨਾਂ ਨੂੰ ਉੱਤਰਾਧਿਕਾਰੀ ਵਜੋਂ ਹੁਣ ਕੁਝ ਸੇਵਾਵਾਂ ਨੇ ਜਿਹੜੀਆਂ ਉਹ ਡੇਰੇ ਨਾਲ ਸੰਬੰਧਿਤ ਦੇ ਦਿੱਤੀਆਂ ਗਈਆਂ ਨੇ। ਪਰੰਤੂ ਬਾਬਾ ਗੁਰਿੰਦਰ ਸਿੰਘ ਢਿੱਲੋਂ ਸੰਗਤਾਂ ਦੇ ਵੈਰਾਗ, ਮੋਹ, ਅਪਣੱਤ, ਪਿਆਰ ਦਾ ਸਦਕਾ ਨਾਮਦਾਨ ਦੀ ਪ੍ਰਕਿਰਿਆ ਅਤੇ ਡੇਰੇ ਦੇ ਵਿੱਚ ਜਿਹੜੀ ਸਤਸੰਗ ਦੀ ਪ੍ਰਕਿਰਿਆ ਹੈ ਉਹ ਖੁਦ ਸੰਭਾਲਣ ਦਾ ਫੈਸਲਾ ਜਿਹੜਾ ਉਹ ਡੇਰੇ ਵੱਲੋਂ ਕੀਤਾ ਗਿਆ ਹੈ। ਫਿਲਹਾਲ ਇੰਨਾ ਹੀ ਦੋਸਤੋ, ਦੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਤੁਸੀਂ ਸਾਰੇ ਜ਼ਰੂਰ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।